ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਮੈਂ ਰਣਜੀਤ ਸਿੰਘ ਚੌਹਾਨ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਸਿਟਰਸ ਅਸਟੇਟ ਭੁੰਗਾ ਵਿਖੇ, ਜਿੱਥੇ ਦੇ ਇੰਚਾਰਜ, ਜਿੱਥੋਂ ਦੇ ਡਾਇਰੈਕਟਰ ਮੇਰੇ ਨਾਲ ਬੈਠੇ ਨੇ ਡਾਕਟਰ ਜਸਪਾਲ ਸਿੰਘ ਢੇਰੀ ਜੀ, ਜਿਹੜੇ ਅਸਿਸਟੈਂਟ ਡਾਇਰੈਕਟਰ ਵੀ ਨੇ ਤੇ ਇਸ ਸਿਟਰਸ ਅਸਟੇਟ ਦੇ ਇੰਚਾਰਜ ਵੀ ਨੇ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਹੈ। ਜਿਵੇਂ ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਸਿਟਰਸ ਅਸਟੇਟ ਬਾਗਬਾਨਾਂ ਦੇ ਲਈ ਕੀ ਸਹੂਲਤਾਂ ਦੇ ਰਿਹਾ, ਇਸੇ ਵਿਸ਼ੇ ਤੇ ਆਪਾਂ ਜਾਣਕਾਰੀ ਹਾਸਲ ਕਰਨੀ ਹੈ। ਸੋ ਡਾਕਟਰ ਜਸਪਾਲ ਸਿੰਘ ਢੇਰੀ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਸਿਟਰਸ ਅਸਟੇਟ ਹੁਸ਼ਿਆਰਪੁਰ ਦੇ ਵਿੱਚ ਭੁੰਗਾ ਵਿਖੇ ਬਣਾਇਆ ਗਿਆ ਆ, ਕਿਉਂ ਲੋੜ ਪਈ ਇਹਨੂੰ ਬਣਾਉਣ ਦੀ ਤੇ ਕਿਸ ਤਰ੍ਹਾਂ ਇਹ ਹੋਂਦ ਦੇ ਵਿੱਚ ਆਇਆ ਤੇ ਕਿਹੜੀ ਫਸਲ ਮੇਨ ਇਹ ਸਿਟਰਸ ਅਸਟੇਟ ਦੇ ਵਿੱਚ ਤੁਸੀਂ ਦੇਖਦੇ ਹੋ?
ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਸਾਡਾ ਕਣਕ ਝੋਨਾ ਸਾਡੇ ਤੋਂ ਬਹੁਤ ਹੋ ਗਿਆ। ਉਸ ਤੋਂ ਬਾਅਦ ਸਾਡੀ ਸਮੇਂ ਦੀ ਮੁੱਖ ਲੋੜ ਸੀ ਸਬਜ਼ੀਆਂ। ਸਬਜ਼ੀਆਂ ਤੋਂ ਬਾਅਦ ਅਸੀਂ ਫਿਰ ਆਪਾਂ ਬਾਗਬਾਨੀ, ਜਿੱਦਾਂ ਜਿਹਦੇ 'ਚ ਫਲ ਸਬਜ਼ੀਆਂ ਆਦਿ ਆਉਂਦੇ ਆ, ਉਹਦੇ ਵਿੱਚ ਦੋ ਜ਼ਿਲ੍ਹੇ, ਜਿਹਦੇ 'ਚ ਫਿਰੋਜ਼ਪੁਰ ਅਬੋਹਰ ਦਾ ਏਰੀਆ ਅਤੇ ਹੁਸ਼ਿਆਰਪੁਰ ਵਿੱਚ ਆਪਣਾ ਜਿਹੜਾ ਭੁੰਗਾ ਬਲੋਕ ਅਤੇ ਹੁਸ਼ਿਆਰਪੁਰ 2 ਬਲੋਕ 'ਚ ਬਹੁਤ ਜ਼ਿਆਦਾ ਬਾਗ ਲੱਗ ਗਏ। ਇਸ ਏਰੀਏ ਵਿੱਚ ਕਿੰਨੂ ਦੇ ਬਾਗ ਬਹੁਤ ਜ਼ਿਆਦਾ ਲੱਗ ਗਏ।
ਜੀ
ਉਹਦਾ ਕਾਰਨ ਸੀ ਕਿ ਨੈਚੁਰਲ ਗਰੋਇੰਗ ਏਰੀਆ ਸੀ, ਜ਼ਮੀਨ ਚੰਗੀ ਸੀਗੀ, ਫਰਟਾਈਲ ਸੀਗੀ, ਪਾਣੀ ਥੋੜ੍ਹਾ ਟਿਕਦਾ ਨਹੀਂ ਸੀ, ਨਿਕਲ ਜਾਂਦਾ ਸੀ।
ਹਾਂਜੀ।
ਉਸ ਕਰਕੇ ਇੱਥੇ ਬਹੁਤ ਏਰੀਆ 'ਚ ਬਾਗ ਲੱਗ ਗਏ। ਸੋ ਨੈਚੁਰਲ ਗਰੋਇੰਗ ਏਰੀਆ ਹੋਣ ਕਰਕੇ ਇੱਥੇ ਨਿੰਬੂ ਜਾਤੀ ਦੇ ਫਲਾਂ ਦੀ ਕੋਈ ਸਟੇਟ ਬਣੀ ਸੀ। ਇਹਦਾ ਫਿਰ ਕੁਛ ਜਿਹੜਾ 2007 'ਚ ਪੰਜਾਬ ਸਰਕਾਰ ਨੇ 5 ਸਟੇਟਾਂ ਬਣਾਈਆਂ ਸੀ, ਜਿਹਦੇ ਵਿੱਚ ਇੱਕ ਛਾਉਣੀ ਹੁਸ਼ਿਆਰਪੁਰ ਛਾਉਣੀ ਕਲਾਂ, ਇੱਕ ਹੁਸ਼ਿਆਰਪੁਰ ਵਿੱਚ ਹੀ ਭੁੰਗੇ ਵਿਖੇ ਅਤੇ ਇੱਕ ਮੁਕਤਸਰ ਵਿੱਚ ਬਾਦਲ ਅਤੇ ਟਾਹਲੀਵਾਲਾ ਜੱਟਾਂ ਅਤੇ ਅਬੋਹਰ ਵਿੱਚ 5 ਸਟੇਟਾਂ ਬਣੀਆਂ ਸੀ।
ਕਿਸਾਨ ਵੀਰੋ ਦੇਖੋ, ਜਦੋਂ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਤਾਂ ਫਿਰ ਉਹ ਲੋੜ ਕਾਢ ਦੀ ਮਾਂ ਹੈ, ਮਹਿਕਮੇ ਨੇ ਫਿਰ ਸਿਟਰਸ ਅਸਟੇਟ ਆ ਜਿਹੜੀ ਭੁੰਗਾ ਵਿਖੇ ਬਣਾਈ। ਅੱਛਾ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਇਸ ਸਿਟਰਸ ਅਸਟੇਟ ਦੀ ਤਾਂ ਕਿਹੜੀਆਂ-ਕਿਹੜੀਆਂ ਸਹੂਲਤਾਂ ਫਿਰ ਆਪਾਂ ਕਿਸਾਨ ਵੀਰਾਂ ਨੂੰ ਇੱਥੋਂ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਉਹ ਆਪਣੇ ਖੇਤਾਂ ਦੇ ਵਿੱਚ, ਆਪਣੇ ਬਾਗਾਂ ਦੇ ਵਿੱਚ ਵਰਤ ਸਕਣ?
ਸਰ, ਜਦੋਂ ਜਿਹੜੀ ਸਿਟਰਸ ਸਟੇਟ ਭੁੰਗਾ ਹੋਂਦ 'ਚ ਆਈ, ਉਹਦੇ ਹੋਂਦ 'ਚ ਆਉਣ ਦਾ ਕਾਰਨ, ਮੁੱਖ ਕਾਰਨ ਬਣਿਆ ਮੰਡੀਕਰਨ। ਕਿ ਮੰਡੀਕਰਨ ਨੇ ਸਾਡੀ ਜਿਹੜੀ ਬਾਗਬਾਨੀ ਜਾਂ ਐਗਰੀਕਲਚਰ 'ਚ ਮੁੱਖ ਸਮੱਸਿਆ, ਪੈਦਾਵਾਰ ਬਹੁਤ ਘੱਟ ਆ।
ਹੂੰ
ਸੋ ਇਕੱਲਾ ਬੰਦਾ ਮੰਡੀਕਰਨ ਨਹੀਂ ਕਰ ਸਕਦਾ ਸੀ। ਇੱਥੇ ਇੱਕ ਸਾਡੇ ਸੁਸਾਇਟੀ ਫੈਪਰੋ ਆ, ਉਹ ਬਣੀ ਸੀ, ਉਹਨੂੰ ਦੇਖਦੇ ਹੋਏ ਕੰਸੈਪਟ ਇੱਥੇ ਆਇਆ।
ਜੀ।
ਸੋ ਇਹ ਜਿਹੜੀ ਫਿਰ ਪੰਜਾਬ ਸਰਕਾਰ ਨੇ ਜਿਹੜੀਆਂ 5 ਸਟੇਟਾਂ ਬਣਾਈਆਂ, ਉਹਦੇ ਵਿੱਚ ਉਹਨਾਂ ਨੇ ਇਹ ਕਹਿਤਾ ਕਿ ਜਿਹੜੇ ਡਿਸੀਜਨ ਲੈਣੇ ਆ ਉਹ ਫਾਰਮਰਸ ਲਊਗੇ, ਉਹਦੇ ਨਾਲ 5 ਮੈਂਬਰ ਹੋਰ ਜੋੜ ਦਿੱਤੇ। ਸੋ ਇਹ 1160 ਐਕਟ ਦੇ, ਸੁਸਾਇਟੀ ਐਕਟ ਦੇ ਅਧੀਨ ਇਹਦੀ ਰਜਿਸਟ੍ਰੇਸ਼ਨ ਹੋਈ ਸੀ। ਇਹਦੇ ਵਿੱਚ 15 ਜਿਹੜੇ ਫਾਰਮਰ ਪ੍ਰੋਗਰੈਸਿਵ ਮੈਂਬਰ ਆ ਅਤੇ 5 ਮਤਲਬ ਸਰਕਾਰੀ ਅਫਸਰ ਆ।
ਹੂੰ
ਸੋ ਜਿਹਦੇ ਆਪਾਂ ਇਹਦਾ ਜਦੋਂ ਕੰਮ ਕਰਦੇ ਹਾਂ, ਇਹਨੂੰ ਜਿਹੜਾ ਐਗਜ਼ੀਕਿਊਟ ਕਰਦਾ ਉਹ ਬਾਗਬਾਨੀ ਦੇ ਮਾਹਰ, ਜਿੱਦਾਂ ਮੈਂ ਇਹਦਾ ਚੇਅਰਮੈਨ ਵੀ ਹਾਂ, CEO ਵੀ ਹਾਂ।
ਜੀ ਜੀ।
ਸੋ ਜੋ ਸਾਡੇ ਪ੍ਰੋਗਰੈਸਿਵ ਫਾਰਮਰ ਆ, ਇਲਾਕੇ ਦੀਆਂ ਮੰਗਾਂ ਅਨੁਸਾਰ ਇਹਨੂੰ ਇਹ ਤੁਹਾਨੂੰ ਦੱਸਦੇ ਆ ਇਹ ਚੀਜ਼ ਲੈ ਲਓ। ਜਿੱਥੋਂ ਤੱਕ ਸਹੂਲਤਾਂ ਦੀ ਗੱਲ ਆ, ਸਭ ਤੋਂ ਵੱਡੀ ਸਹੂਲਤ ਹੁੰਦੀ ਫਾਰਮਰ ਨੂੰ ਐਜੂਕੇਸ਼ਨ ਦੇਣਾ, ਟੈਕਨੀਕਲ ਐਜੂਕੇਸ਼ਨ ਸਭ ਤੋਂ ਪ੍ਰਾਈਮ ਇੰਪੋਰਟੈਂਸ ਆ ਸਾਡੀ ਐਜੂਕੇਸ਼ਨ ਦੇਣਾ।
ਹੂੰ ਹੂੰ
ਜਦੋਂ ਅਸੀਂ ਫਾਰਮਰ ਨੂੰ ਐਜੂਕੇਸ਼ਨ ਦੇਵਾਂਗੇ, ਉਹਦੇ ਵਿੱਚ ਉਹਨੂੰ ਆਪਾਂ ਮੰਡੀਕਰਨ ਬਾਰੇ ਵੀ ਦੱਸਾਂਗਾ, ਦਵਾਈਆਂ ਬਾਰੇ ਵੀ ਦੱਸਾਂਗਾ ਅਤੇ ਕਿੱਦਾਂ ਉਹਦੀ ਹਾਈ ਕੁਆਲਿਟੀ ਯੀਲਡ ਬਣਾਵਾਂਗਾ। ਸੋ ਇਹਦੇ ਵਿੱਚ ਅਸੀਂ ਥੋੜ੍ਹਾ ਜਿੱਦਾਂ 20 22 ਪਿੰਡ ਮੰਨ ਕੇ ਇੱਕ ਉੱਥੇ ਤਕਨੀਕੀ ਮਾਹਰ ਰੱਖਿਆ।
ਹੂੰ
ਉਹ ਸਾਡੇ ਤੋਂ ਮਤਲਬ 10 ਤਕਨੀਕੀ ਮਾਹਰ ਸੀ, 3 HDO ਸੀ। ਸੋ ਇਹ ਇੱਕ ਟੀਮ ਬਣ ਗਈ ਸੀ ਤਕਨੀਕੀ ਜਾਣਕਾਰੀ ਦੇਣ ਲਈ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਦੂਰ ਦੁਰਾਡੇ ਜਾ ਕੇ ਵੀ ਟ੍ਰੇਨਿੰਗ ਦੇ ਰਹੇ ਹੋ, ਹਨਾ? ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਤੁਸੀਂ ਉਹਦੇ ਵਿੱਚ ਵਰਕਰ ਵੀ ਰੱਖੇ, ਅਧਿਕਾਰੀ ਵੀ ਰੱਖੇ ਟ੍ਰੇਨਿੰਗ ਦੇਣ ਲਈ। ਸੋ ਕੰਮ ਚੱਲ ਪਿਆ, ਹਨਾ? ਉਸ ਤੋਂ ਬਾਅਦ ਫਿਰ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਅੱਗੇ ਵਧਾਉਂਦੇ ਗਏ, ਥੋੜ੍ਹਾ ਜਿਹਾ ਫਿਰ ਉਸ ਸਟੈਪ ਬਾਈ ਸਟੈਪ ਸਾਨੂੰ ਦੱਸੋ ਵੀ ਇੱਥੇ ਫਿਰ ਕਿੱਦਾਂ ਕਿੱਦਾਂ ਕੰਮ ਅੱਗੇ ਚੱਲਦਾ ਰਿਹਾ।
ਸਾਡੀ ਸਿਟਰਸ ਅਸਟੇਟ ਆ, ਭਾਰਤ 'ਚ ਜਿਹੜੇ ਬੈਸਟ ਮਤਲਬ ਕੰਮ ਹੋ ਰਹੇ ਅਤੇ ਇਜ਼ਰਾਈਲ 'ਚ ਜਿਹੜੇ ਬੈਸਟ ਕੰਮ ਹੋਏ, ਉਹਨਾਂ ਦੋਨਾਂ ਦਾ ਸੁਮੇਲ ਆ।
ਹੂੰ
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇਜ਼ਰਾਈਲ ਵਿੱਚ ਤਿੰਨ ਤਰ੍ਹਾਂ ਦੀ ਖੇਤੀ ਹੁੰਦੀ ਆ। ਇੱਕ ਖੇਤੀ ਉਹ ਆ ਕਿ ਸਾਰੇ ਕਲੈਕਟਿਵਲੀ ਕਰਦੇ ਆ, ਉਹਦੇ ਵਿੱਚ ਕਿਸਾਨ ਮਤਲਬ ਬੱਚਿਆਂ ਨੂੰ ਵੀ ਇੱਕ ਜਗ੍ਹਾ ਹੀ ਪੜ੍ਹਾਉਂਦੇ ਆ, ਇੱਕ ਜਗ੍ਹਾ ਖਾਣਾ ਬਣਦਾ, ਇੱਕ ਜਗ੍ਹਾ ਖੇਤੀ ਕਰਦੇ ਆ। ਇੱਕ ਉਹ ਆ ਸਾਡੇ ਵਾਂਗੂ ਮਤਲਬ ਸਾਰੇ ਆਪਣਾ ਆਪਣਾ।
ਹੂੰ
ਇਹ ਕੰਸੈਪਟ ਉਹ ਆ ਕਿ ਸੰਦ ਚੀਜ਼ਾਂ ਸਾਂਝੀਆਂ, ਖੇਤੀ ਆਪੋ ਆਪਣੀ। ਇਹ ਇਜ਼ਰਾਈਲ ਦਾ ਦੂਜੇ ਮਾਡਲ ਅਸੀਂ ਅਡਾਪਟ ਕੀਤਾ ਕਿ ਜਿਹਦੇ ਵਿੱਚ ਮਤਲਬ ਇਨਪੁਟਸ ਜਿੱਦਾਂ ਟਰੈਕਟਰਸ ਆਦਿ ਆ, ਉਹ ਬਹੁਤ ਜ਼ਿਆਦਾ ਉੱਤੇ ਖਰਚਾ ਆਉਂਦਾ, ਉਹ ਅਸੀਂ ਸਾਂਝੇ ਕਰ ਲਏ, ਖੇਤੀ ਆਪਣੀ ਆਪਣੀ ਕਰ ਲਈ।
ਹੂੰ ਹੂੰ
ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਟਰੈਕਟਰ ਖਰੀਦੇ ਆ। ਪਹਿਲਾਂ ਆਪਾਂ 2 ਟਰੈਕਟਰ ਖਰੀਦੇ ਸੀਗੇ, ਉਹਦੇ 2 ਡਿੱਗਰ ਖਰੀਦੇ ਆ, ਦੋ ਆਪਾਂ ਰੋਟਾਵੇਟਰ ਖਰੀਦੇ ਸੀ। ਸੋ ਸ਼ੁਰੂ ਵਿੱਚ ਸਾਡੇ ਤੋਂ 100 ਫਾਰਮਰ ਇਹ ਜੁੜੇ ਸੀਗੇ ਸਾਡੇ ਨਾਲ। ਉਹ ਜਿਹੜਾ 100 ਫਾਰਮਰ ਜੁੜਨ ਲਈ ਉਹਦਾ ਇੱਕ ਮਤਲਬ ਮੁੱਖ ਕਾਰਨ ਸੀਗਾ ਕਿ ਆਪਾਂ ਜਿਹੜਾ ਫਾਰਮਰ ਸਾਡਾ ਮੈਂਬਰ ਬਣਦਾ ਸੀ, ਆਪਾਂ 1 ਏਕੜ ਦਾ 100 ਰੁਪਇਆ ਉਹਨਾਂ ਤੋਂ ਲੈਂਦੇ ਸੀ ਅਤੇ ਉਹ ਲਾਈਫ ਮੈਂਬਰ ਉਹ ਸਾਡਾ ਮੈਂਬਰ ਬਣ ਜਾਂਦਾ ਸੀ।
ਹੂੰ
ਉਸ ਤੋਂ ਇਲਾਵਾ ਫਿਰ ਸਮਾਂ ਪਾਉਂਦਾ ਗਿਆ, ਪੈਂਦਾ ਗਿਆ, ਅਸੀਂ ਸਾਨੂੰ ਦਵਾਈਆਂ ਦੀ ਦੁਕਾਨ ਦੀ ਜ਼ਰੂਰਤ ਪੈ ਗਈ, ਬਾਹਰ ਬਹੁਤ ਮਹਿੰਗੀਆਂ ਦਵਾਈਆਂ ਸੀ, ਅਸੀਂ ਦਵਾਈਆਂ ਦੀ ਦੁਕਾਨ ਖੋਲ੍ਹ ਲਈ। ਪਹਿਲੇ ਸਾਲ 'ਚ ਸਾਡੀ 20 ਲੱਖ ਦੀ ਟਰਨਓਵਰ ਹੋਈ, ਹੁਣ ਇਹਦੀ ਲਗਭਗ 1 ਕਰੋੜ ਦੀ ਆ। ਮੈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚੋਂ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਦੋ ਸਰਕਾਰੀ ਦੁਕਾਨਾਂ, ਇੱਕ ਛਾਉਣੀ ਕਲਾਂ, ਇੱਕ ਸਾਡੀ। ਸੋ ਸਾਡਾ ਮਤਲਬ ਇੱਥੇ ਏਰੀਆ ਥੋੜ੍ਹਾ ਜਿਹਾ, ਲੋਕ ਬਹੁਤੇ ਅਮੀਰ ਨਹੀਂ ਆ, ਛੋਟੀ ਕਿਸਾਨੀ ਆ, ਸੋ ਸਾਡੇ ਨਾਲ ਜ਼ਿਆਦਾ ਜੁੜੇ ਹੋ ਆ, ਬਹੁਤ ਜ਼ਿਆਦਾ ਲੋਕ ਸਾਡੇ ਨਾਲ ਖੇਤੀਬਾੜੀ ਮਹਿਕਮੇ ਵਾਲੇ ਵੀ ਤਾਲਮੇਲ ਕਰਦੇ, ਉਹ ਵੀ ਆਪਣੀਆਂ ਇੱਥੋਂ ਦਵਾਈਆਂ ਸਾਡੇ ਤੋਂ ਹੀ ਲੈ ਕੇ ਜਾ ਰਹੇ ਆ।
ਢੇਰੀ ਸਾਹਿਬ, ਗੱਲ ਇਹ ਆ ਵੀ ਦੇਖੋ, ਜਿਉਂ-ਜਿਉਂ ਸਮੇਂ ਦੇ ਅਨੁਸਾਰ ਨਾ ਸਾਡੇ ਬਾਗਬਾਨ ਵੀਰਾਂ ਦੀ ਜਾਂ ਐਗਰੀਕਲਚਰ ਕਰਨ ਵਾਲੇ ਕਿਸਾਨ ਵੀਰਾਂ ਦੀ ਲੋੜ ਸੀ, ਉਹਨੂੰ ਤੁਸੀਂ ਮੁੱਖ ਰੱਖਦੇ ਆ ਇੱਥੇ ਉਹ ਚੀਜ਼ਾਂ ਰੱਖੀਆਂ, ਹਨਾ। ਸੋ ਸਭ ਤੋਂ ਪਹਿਲਾਂ ਸੀ ਜਿਵੇਂ ਤੁਸੀਂ ਦੱਸਿਆ ਟਰੈਕਟਰ ਰੱਖੇ। ਅੱਜ ਕੱਲ੍ਹ ਨਾ ਜਿਹੜੀ ਖੇਤੀ ਆ ਉਹਦੇ ਵਿੱਚ ਕੱਲਾ ਕੱਲਾ ਜ਼ਿਮੀਂਦਾਰ ਜੇ ਸੰਦ ਲਊਗਾ ਨਾ, ਉਹ ਮਹਿੰਗੀ ਪੈਂਦੀ ਆ, ਹਨਾ। ਬੜੇ ਬੜੇ ਮਸ਼ੀਨਾਂ ਲਊਗਾ, ਮਹਿੰਗੀ ਪੈਂਦੀ ਆ। ਸੋ ਤੁਸੀਂ ਸਾਂਝੇ ਤੌਰ 'ਤੇ ਇੱਥੇ ਸੁਸਾਇਟੀ ਦੇ ਵਿੱਚ ਰੱਖੇ ਹੋਏ ਆ, ਜਿਹੜਾ ਮਰਜ਼ੀ ਲਿਜਾ ਕੇ ਕਰ ਸਕਦਾ ਖੇਤੀ।
ਸਾਡਾ ਰਜਿਸਟਰਡ ਮੈਂਬਰ ਹੋਣਾ ਚਾਹੀਦਾ। ਸਾਡੇ ਹੁਣ 100 ਤੋਂ ਸ਼ੁਰੂ ਹੋ ਕੇ ਅੱਜ 1520 ਬੰਦੇ ਰਜਿਸਟਰਡ ਹੋ ਚੁੱਕੇ ਆ। ਸਾਡਾ ਜਿਹੜਾ ਦਵਾਈਆਂ ਕੋਈ ਵੀ ਲੈ ਸਕਦਾ, ਜਿਹੜੀ ਇੰਪਲੀਮੈਂਟ ਦੀ ਸਹੂਲਤ ਆ ਜਾਂ ਹੋਰ ਸਹੂਲਤਾਂ ਆ, ਜਾਂ ਸਾਡੇ ਅਫਸਰ ਜਿਹਦੇ ਜਾਊਗੇ ਉਹ ਰਜਿਸਟਰਡ ਮੈਂਬਰਾਂ ਦੇ ਜਾਂਦੇ ਆ ਸਿਟਰਸ ਅਸਟੇਟ ਚੋਂ।
ਹੂੰ ਹੂੰ
ਬਾਕੀ ਬਾਗਬਾਨੀ ਮਹਿਕਮੇ ਦੇ ਅਫਸਰ ਤਾਂ ਮੈਂ ਜਿੱਦਾਂ ਸਾਰੇ ਜਾਊਂਗਾ, ਪਰ ਇਹ ਉਹਨਾਂ ਦੇ ਜਾਂਦੇ, ਜਾਂ ਫਿਰ ਜਿਹੜਾ ਬਣਨਾ ਚਾਹੀਦਾ ਉਹਨੂੰ ਰਜਿਸਟਰ ਕਰ ਲਈਦਾ, ਉੱਤੇ ਚੱਲ ਜਾਈਦਾ।
ਸੋ ਇੱਥੇ ਮੈਨੂੰ ਇਹ ਵੀ ਦੱਸੋ ਜੀ ਫਿਰ, ਸਾਡੇ ਬਾਗਬਾਨ ਵੀਰ ਵੀ ਜਾਣ ਜਾਣ ਜੇ, ਕਿੰਨਾ ਕੁ ਰਕਬਾ ਕਿਹੜੀ ਕਿਹੜੀ ਫਸਲ ਦੇ ਥੱਲੇ ਹੈਗਾ ਆ?
ਇੱਥੇ ਮੁੱਖ ਤੌਰ 'ਤੇ ਜ਼ਿਆਦਾ ਜਿਹੜਾ ਰਕਬਾ ਸਾਡਾ ਸਿਟਰਸ ਦੇ ਥੱਲੇ ਹੀ ਆ, ਮਤਲਬ ਟੋਟਲ ਰਕਬੇ ਦਾ ਸਾਡਾ 70% ਸਿਟਰਸ ਥੱਲੇ ਆ, ਉਹ ਤੋਂ ਬਾਅਦ ਅੰਬ ਆਉਂਦਾ, ਫਿਰ ਹੁਣ ਬਹੁਤ ਤੇਜ਼ੀ ਨਾਲ ਨਾਖ ਅਤੇ ਆੜੂ ਵੱਲ ਲੋਕ ਰੁਝਾਨ ਵੱਧ ਰਿਹਾ, ਫਿਰ ਅਲੂਚਾ ਵੀ ਹੈਗਾ ਅਤੇ ਲੀਚੀ ਵੀ ਹੈਗੀ ਆ।
ਜੀ।
ਮੇਨ ਫਸਲਾਂ ਸਾਡੀਆਂ ਇਹ ਆ। ਪੇਅਰ ਦੇ ਬਹੁਤ ਥੋੜ੍ਹੇ ਬਾਗ ਆ, ਹੁਣ ਰੁਝਾਨ ਆ ਗਿਆ। ਪਹਿਲਾਂ ਕਿਉਂਕਿ ਪੇਅਰ ਜਾਂ ਲੀਚੀ 7-8 ਸਾਲ ਬਾਅਦ ਇਹਦੀ ਇਨਕਮ ਆਉਂਦੀ ਆ, ਅਤੇ ਜਿਹੜੀਆਂ ਦੂਜੀਆਂ ਕ੍ਰੌਪਸ ਆ, ਆੜੂ ਆ, ਅਲੂਚਾ ਆ, ਕਿੰਨੂ ਆ, ਇਹ ਤੀਜੇ ਇੱਕ ਸਾਲ ਪੂਰਾ ਹੀ ਫਲ ਦੇਣ ਲੱਗ ਪੈਂਦੇ ਆ।
ਹੂੰ
ਸੋ ਲੋਕਾਂ ਨੂੰ ਵੀ ਹੁੰਦੀ ਆ ਕਿ ਥੋੜ੍ਹਾ ਚਿਰ ਛੇਤੀ ਆਪਾਂ ਨੂੰ ਪੈਸਾ ਮਿਲ ਜਾਵੇ।
ਅੱਛਾ, ਗੱਲ ਇਹ ਡਾਕਟਰ ਸਾਹਿਬ, ਦੇਖੋ ਇਹ ਬਾਗ ਆ ਜਿਹੜਾ ਬਹੁਤ ਲੰਬੇ ਸਮੇਂ ਲਈ ਲੱਗਦੇ ਨੇ, ਇੱਕ ਵਾਰ ਲਾਇਆ ਹੋਇਆ ਬਹੁਤ ਲੰਬਾ ਸਮਾਂ ਕੱਢ ਦਿੰਦੇ ਆ। ਸੋ ਕਿਸਾਨ ਵੀਰਾਂ ਨੂੰ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਵੀ ਬਾਗਬਾਨੀ ਵੱਲ ਨੂੰ ਆਈਏ ਦੂਸਰੀਆਂ ਫਸਲਾਂ ਨੂੰ ਛੱਡ ਕੇ? ਕਿੱਦਾਂ ਫਿਰ ਅੱਗੇ ਤੁਹਾਡਾ ਤਾਣਾ ਬਾਣਾ ਪਿੰਡਾਂ ਦੇ ਵਿੱਚ ਚੱਲ ਰਿਹਾ ਆ ਕਿ ਉਹ ਇੱਧਰ ਨੂੰ ਆਉਣ ਤਾਂ ਕਿ ਆਪਾਂ ਫਸਲੀ ਵਿਭਿੰਨਤਾ ਵੀ ਲਿਆ ਸਕੀਏ?
ਸਰ, ਜਿੱਦਾਂ ਆਪਣਾ ਐਕਸਟੈਂਸ਼ਨ ਦਾ ਇੱਕ ਰੂਲ ਆ ਕਿ ਲੋਕਾਂ ਨੂੰ ਪਿੰਡਾਂ ਵਿੱਚ ਜਾ ਕੇ ਜਾਗਰੂਕ ਕਰਨਾ। ਅਸੀਂ ਪਿੰਡਾਂ 'ਚ ਕੈਂਪ ਲਗਾਉਂਦੇ ਹਾਂ, ਜਿਹੜੇ ਸਾਡੇ ਵਧੀਆ ਬਾਗਬਾਨ ਆ ਉਹਨੂੰ ਉੱਥੇ ਉਹ ਤੋਂ ਬੁਲਾਉਂਦੇ ਹਾਂ ਕਿ ਮੈਂ 1.5 ਲੱਖ ਕਿੱਲੇ ਦਾ ਕਰਦਾ।
ਹਾਂਜੀ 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 ਹਾਂ ਹਾਂ ਹਾਂ
ਕਈ ਵਾਰੀ ਛੋਟੇ ਛੋਟੇ ਪਿੰਡਾਂ 'ਚ ਆਪਾਂ ਇਕੱਠੇ ਕਰਕੇ ਉਹਨਾਂ ਨੂੰ ਓਨਰ ਕਰਦੇ ਹਾਂ।
ਹੂੰ
ਅਸੀਂ ਪਿੱਛੇ ਜਾਏ ਇੱਥੇ ਪਿੰਡ ਬੈਰਮਪੁਰਾ 18 ਕਿਸਾਨਾਂ ਨੂੰ ਅਸੀਂ ਓਨਰ ਕੀਤਾ ਜਿਨ੍ਹਾਂ ਦੀ ਇਨਕਮ 1 ਏਕੜ ਤੋਂ 1.5 ਲੱਖ ਤੋਂ ਉੱਪਰ ਸੀ, ਅਤੇ ਉਹ ਬਹੁਤ ਦੇਖ ਕੇ ਹੈਰਾਨ ਹੋਏ ਕਿ ਸਾਡੇ ਏਰੀਆ 'ਚ ਵੀ ਲੋਕ 1.5 ਲੱਖ ਤੋਂ ਉੱਪਰ ਪੈਦਾ, ਮਤਲਬ ਨੌਲੇਜ ਦੀ ਗੱਲ ਆ, ਉਹਨੂੰ ਐਜੂਕੇਸ਼ਨ ਦਾ, ਗਿਆਨ ਦਾ, ਉਹ ਸਾਰਾ ਕੁਝ ਬਦੌਲਤ ਸਾਡੀ ਸਿਟਰਸ ਅਸਟੇਟ ਕਰਕੇ ਹੋਇਆ ਕਿ ਸਾਨੂੰ ਸਾਰੀਆਂ ਇੱਥੇ ਸੁਵਿਧਾ ਹੈਗੀਆਂ, ਖਰਚੇ ਘੱਟ ਗਏ ਆ।
ਹੂੰ
ਹੋਰ ਮੈਂ ਤੁਹਾਨੂੰ ਦੱਸਾਂ ਕਿ ਜਿੱਦਾਂ ਸਾਡਾ ਇਹਦਾ ਹੁਸ਼ਿਆਰਪੁਰ ਦਾ ਏਰੀਆ, ਮਤਲਬ ਹਰ ਘਰ 'ਚੋਂ 2-3 ਬੰਦੇ ਬਾਹਰ ਆ, ਉਹ ਥੋੜ੍ਹਾ ਹਾਈ ਡੈਂਸਿਟੀ ਨੂੰ ਮਤਲਬ ਪ੍ਰੈਫਰ ਕਰਦੇ ਕਿ ਥੋੜ੍ਹਾ ਘਣੀ ਖੇਤੀ ਕਰੀਏ।
ਹੂੰ
ਉਹਦੇ ਲਈ ਵੀ ਅਸੀਂ ਫਿਰ ਛੋਟੇ ਟਰੈਕਟਰ ਸਾਨੂੰ ਖਰੀਦਣੇ ਪੈ ਗਏ। ਹੁਣ ਸਾਡੇ ਤੋਂ ਇੱਕ ਬੱਚੀ ਟਰੈਕਟਰ ਜਿਹਨੂੰ ਕਹਿੰਦੇ ਆ, ਸਾਡੇ ਤੋਂ ਛੋਟੇ ਟਰੈਕਟਰ ਆ, ਜਿਹਨਾਂ ਨੇ 20 ਬਾਈ 10 ਜਾਂ 10 10 'ਤੇ ਬਾਗ ਲਾਇਓ ਆ, ਉਹਨਾਂ ਦੇ ਵਾਹੁਣ ਲਈ ਵੀ ਸਾਡੇ ਤੋਂ ਟਰੈਕਟਰ ਉਪਲਬਧ ਆ।
ਹੂੰ
ਈਵਨ ਕੋਈ ਵੀ ਕਿਸਾਨ ਆ, ਉਹ ਤੋਂ ਕੋਈ ਸੰਦ ਨਹੀਂ ਚਾਹੀਦਾ, ਪਰ ਉਹਦੀ ਬਿੱਲ ਚਾਹੀਦੀ ਆ, ਸਾਡਾ ਮੈਂਬਰ ਬਣੇ। ਅਤੇ ਮਤਲਬ ਅਸੀਂ ਉਹਦੇ ਰਜਿਸਟਰ ਲਾਇਓ ਆ, ਉੱਥੇ ਲਿਖ ਕੇ ਆਉਂਦੇ ਕਿ ਆਹ ਦਵਾਈ ਕਰੋ, ਫਿਰ ਫੋਲੋ ਅਪ ਕਰਦੇ, ਨਹੀਂ ਕੀਤੀ ਉਹਨੂੰ ਕਹੀਦਾ ਕਰ। ਜਿਹੜੀਆਂ ਗੱਲਾਂ ਤੁਸੀਂ ਬਾਹਰ ਸੁਣਦੇ ਕਿ ਮੋਬਾਈਲ 'ਤੇ ਕੰਮ ਚੱਲ ਰਿਹਾ, ਡਰਿਪ ਇਰੀਗੇਸ਼ਨ ਮੋਬਾਈਲ 'ਤੇ ਆ, ਉਹ ਕੰਮ ਅਸੀਂ ਇੱਥੇ ਸਿਟਰਸ ਅਸਟੇਟ ਭੁੰਗੇ 'ਚ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਹੈ ਜੀ। ਦੇਖੋ, ਤੁਸੀਂ ਕਿਸਾਨ ਵੀ ਤੁਹਾਡੇ ਕੋਲ ਨਹੀਂ ਚਾਹੀਦਾ, ਭਾਵੇਂ ਬਾਗ ਲਾ ਕੇ ਇੱਕ ਵਾਰ ਤੁਹਾਨੂੰ ਸੰਭਾਲਤਾ ਤੇ ਉਸ ਤੋਂ ਬਾਅਦ ਕੇਅਰ ਤੁਸੀਂ ਕਰਨੀ ਹੈ। ਕਿਸਾਨ ਵੀਰੋ, ਦੇਖੋ, ਇਦੋਂ ਵੱਧ ਸਹੂਲਤ ਮੈਨੂੰ ਨਹੀਂ ਲੱਗਦਾ ਸਾਨੂੰ ਮਿਲ ਸਕੂਗੀ। ਆਪਾਂ ਜੁੜੀਏ ਸਿਟਰਸ ਅਸਟੇਟ ਦੇ ਨਾਲ ਤੇ ਆਪਾਂ ਵੀ ਮੈਂਬਰ ਬਣੀਏ ਤੇ ਇਹਨਾਂ ਤੋਂ ਜਿਹੜੀਆਂ ਵੀ ਸਹੂਲਤਾਂ ਇਹਨਾਂ ਦੇ ਕੋਲ ਹੈਗੀਆਂ ਉਹਨਾਂ ਤੋਂ ਲਾਹਾ ਲਈਏ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਸਹੂਲਤ ਸਾਨੂੰ ਦੱਸਿਆ ਸੀ ਦਵਾਈਆਂ ਦੀ, ਕੀੜੇ ਮਾਰ ਦਵਾਈਆਂ ਦੀ, ਜ਼ਹਿਰਾਂ ਦੀ, ਖਾਦਾਂ ਦੀ। ਇਹ ਤਾਂ ਤੁਸੀਂ ਕਿਸਾਨ ਵੀਰਾਂ ਨੂੰ ਦੇ ਹੀ ਰਹੇ ਹੋ, ਇਹ ਤੁਸੀਂ ਬਾਗਬਾਨਾਂ ਨੂੰ ਵੀ ਦੇ ਰਹੇ ਹੋ ਤੇ ਕਿਸਾਨੀ ਖੇਤੀ ਕਰਨ ਵਾਲੇ ਦੂਸਰੇ ਕਿਸਾਨ ਵੀਰਾਂ ਨੂੰ ਵੀ ਦੇ ਰਹੇ ਹੋ, ਹਨਾ? ਸੋ ਗੱਲ ਇਹ ਆ ਵੀ ਇਹ ਵੀ ਮੈਂਬਰਾਂ ਨੂੰ ਹੀ ਦਿੰਦੇ ਹੋ ਜਾਂ ਜਿਹੜੀ ਖੇਤੀ ਕਰਨ ਵਾਲੇ ਉਹਨਾਂ ਨੂੰ ਵੀ ਦੇ ਸਕਦੇ ਹਾਂ ਆਪਾਂ?
ਸਰ, ਇਹ ਕਿਸੇ ਲਈ ਕੋਈ ਕੰਸਟ੍ਰੇਨ ਨਹੀਂ। ਸਾਡੀਆਂ ਬੈਸਟ ਦਵਾਈਆਂ ਬੈਸਟ ਕੰਪਨੀਜ਼ ਦੀਆਂ, ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਦਵਾਈਆਂ ਜਾਂ ਜਿਹੜੀਆਂ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕੀਤੀਆਂ, ਅਸੀਂ ਆਪਣੇ ਤਜਰਬੇ ਆਪਣੇ ਫਾਰਮਰਸ ਨੇ ਕੀਤੇ, ਸਾਡੇ ਫਾਰਮਰ ਵੀ ਤਜਰਬੇ ਕਰਦੇ ਆ, ਉਹ ਸਾਨੂੰ ਕਹਿੰਦੇ ਫਲਾਨੀ ਕੰਪਨੀ ਦਾ ਫਲਾਨਾ ਪ੍ਰੋਡਕਟ ਲੈ ਕੇ ਆਓ। ਉਹ ਫਿਰ ਸਾਡੀ ਕਮੇਟੀ, ਛੋਟੀ ਹੋਰ ਕਮੇਟੀ ਆ, ਉਹਦੇ 'ਚ ਜਾਂਦਾ, ਉਹ ਫਿਰ ਦੇਖਦੇ ਆ, ਫਿਰ ਉਹ ਮੈਨੂੰ ਕਹਿੰਦੇ, ਫਿਰ ਆਪਾਂ ਉਹ ਮੰਗਵਾਈ ਦਾ। ਇੱਦਾਂ ਨਹੀਂ ਦੇਖੀ ਟਰਾਇਲ, ਆਪ ਖੁਦ ਵੀ ਟਰਾਇਲ ਕਰਦੇ ਆ। ਯੂਨੀਵਰਸਿਟੀ ਜਿਹੜਾ ਟਰਾਇਲ ਲੁਧਿਆਣੇ ਕੀਤਾ ਗਾ, ਉਹ ਤਾਂ ਰੇਨਫਾਲ ਹੋਰ ਆ, ਸਾਡਾ ਰੇਨਫਾਲ ਹੋਰ ਆ, ਉਹਨਾਂ ਦੀ ਪੀਐਚ ਹੋਰ ਆ, ਸਾਡੀ ਪੀਐਚ ਹੋਰ ਆ। ਅਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਕਰਦੇ ਹਾਂ। ਮਤਲਬ ਸੁਮੇਲ ਯੂਨੀਵਰਸਿਟੀ ਨੂੰ ਇੱਕ ਬੇਸ ਆ, ਪਰ ਉਹ ਤੋਂ ਵੱਧ ਅਸੀਂ ਆਪਣਾ ਏਰੀਆ ਦੇਖਦੇ ਹਾਂ ਕਿ ਅਸੀਂ ਕੀ ਕਰਨਾ।
ਸੋ ਦੇਖੋ ਜੀ, ਗੱਲ ਇਹ ਆ ਵੀ ਬਾਗਬਾਨ ਵੀਰ ਨਾ ਆਪਣੇ ਵਿੱਚ will power ਜੇ ਉਹਨਾਂ ਦੇ ਵਿੱਚ ਹੈਗੀ ਆ ਨਾ, ਤਾਂ ਬਾਗ ਦੇ ਵਿੱਚੋਂ ਬਹੁਤ ਕੁਝ ਖੱਟਿਆ ਜਾ ਸਕਦਾ, ਹਨਾ? ਸੋ ਲਾਇਆ ਹੋਇਆ ਬਾਗ ਆ ਕਿਸਾਨ ਵੀਰ, ਉਹਨਾਂ ਨੂੰ ਕਈ ਵਾਰੀ ਨਾ ਮਾਰਕੀਟਿੰਗ ਦੇ ਵਿੱਚ ਬੜੀ ਸਮੱਸਿਆ ਆਉਂਦੀ ਆ। ਤੁਸੀਂ ਮਾਰਕੀਟਿੰਗ ਲਈ ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ ਸਾਨੂੰ ਵੀ ਤੁਸੀਂ ਇੱਥੋਂ ਉਹਨਾਂ ਦੇ ਲਈ ਕੀ ਸਹੂਲਤ ਮੁਹੱਈਆ ਕਰਦੇ ਹੋ?
ਸਰ, ਮਾਰਕੀਟਿੰਗ ਲਈ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਕੁਆਲਿਟੀ ਪ੍ਰੋਡਕਟ, ਕੁਆਲਿਟੀ ਹੋਣੀ ਚਾਹੀਦੀ ਹੈ।
ਹਾਂ ਹਾਂ ਜੀ ਜੀ।
ਜੇ ਕੁਆਲਿਟੀ ਨਹੀਂ ਆ, ਫਿਰ ਭਾਵੇਂ ਉਹਨੂੰ ਕਲਕੱਤੇ ਭੇਜ ਦਿਓ, ਬੈਂਗਲੌਰ ਭੇਜ ਦਿਓ, ਉਹ ਨਹੀਂ ਵਿਕੂਗਾ। ਉਹਦੇ ਲਈ ਬਾਗਬਾਨੀ ਵਿਭਾਗ ਵੱਲੋਂ ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚ ਮੋਟਰ ਸਰਜੀਤ ਸਕੀਮ ਆ, ਉਹਦੇ 'ਚ ਆਪਾਂ 50% ਸਬਸਿਡੀ 'ਤੇ ਦਵਾਈਆਂ ਦਿੰਦੇ ਹਾਂ।
ਹੂੰ ਹੂੰ
ਫਿਰ ਮਲਚਿੰਗ ਕਰਨ ਲਈ ਸਕੀਮ ਆ, ਡਰਿਪ ਇਰੀਗੇਸ਼ਨ 'ਤੇ ਸਕੀਮ ਆ। ਇਹ ਸਾਰੇ ਸੋਇਲ ਕੰਜ਼ਰਵੇਸ਼ਨ ਦਾ ਮਹਿਕਮਾ, ਬਾਗਬਾਨੀ ਮਹਿਕਮਾ, ਸਿਟਰਸ ਅਸਟੇਟ ਇਕੱਠੇ ਹੋ ਕੇ ਕੰਮ ਕਰ ਰਹੇ ਆ।
ਹੂੰ
ਸੋ ਪਹਿਲਾਂ ਸਾਡਾ ਸ਼ੁਰੂ 'ਚ ਕੰਮ ਹੋ ਜਾਂਦਾ ਜਦ ਸਿਟਰਸ ਦੀ, ਮੈਂ ਹੁਣ ਇੱਥੇ ਜ਼ਿਆਦਾ ਗੱਲ ਸਿਟਰਸ ਦੀ ਕਰਾਂਗਾ।
ਜੀ।
ਜਦੋਂ ਫਲ ਤੋੜ ਲਿਆ ਜਾਂਦਾ ਆ ਫਰਵਰੀ ਦੇ ਮਹੀਨੇ 'ਚ ਜਾਂ ਮਾਰਚ ਦੇ ਮਹੀਨੇ 'ਤੇ, ਸਭ ਤੋਂ ਪਹਿਲਾਂ ਉਹਦੀ ਆਪਾਂ ਕਟਿੰਗ ਕਰਦੇ ਹਾਂ।
ਹੂੰ ਹੂੰ
ਕਟਿੰਗ ਜਿਹੜਾ ਉਹਦੇ ਸੁੱਕੀ ਟਾਹਣੀ ਕੱਢ ਦਈਦੀ ਆ ਅਤੇ ਡੈੱਡ ਵੁੱਡ ਉਹ ਵੀ ਕੱਢ ਦਈਦਾ ਅਤੇ ਜੇ ਕੋਈ ਮਤਲਬ ਵਾਟਰ ਸ਼ੂਟ ਉਹ ਕੱਢ ਦਈਦੀ ਆ। ਉਹ ਤੋਂ ਬਾਅਦ ਆਪਾਂ ਇੱਕ ਬੋਡੋ ਮਿਕਸਚਰ ਦੀ ਸਪਰੇਅ ਕਰੀਦੀ ਆ।
ਹੂੰ ਹੂੰ
ਕਈ ਵਾਰੀ ਇੰਨਾ ਕਰਾਊਡ ਹੋ ਜਾਂਦਾ ਬਾਗ ਦੇ ਵਿੱਚ ਕਿ ਉਹ ਸਾਨੂੰ ਵੱਡੀਆਂ ਰੋਸ਼ਨਦਾਨ ਵੀ ਬਣਾਉਣੇ ਪੈਂਦੇ ਆ, ਕਿਉਂਕਿ ਸਾਰਾ ਕੁਛ ਤੁਹਾਨੂੰ ਪਤਾ ਆ, ਮੂੰਹ ਤਾਂ ਪੌਦਿਆਂ ਦੇ ਲੱਗਿਆ ਨਹੀਂ, ਫੋਟੋਸਿੰਥ ਪੱਤਿਆਂ ਨੇ ਖੁਰਾਕ ਬਣਾਉਣੀ ਆ, ਜਿੰਨੀ ਅੰਦਰ ਧੁੱਪ ਜਾਊਗੀ ਉਨਾ ਹੀ ਫਾਇਦਾ ਆ।
ਹੂੰ ਹੂੰ ਜੀ ਜੀ ਜੀ।
ਮੇਨ ਕੰਸੈਪਟ ਆ, ਹਾਂ, ਮੇਨ ਕੰਸੈਪਟ ਆ ਸਨਲਾਈਟ।
ਹਰ ਪੱਤੇ ਤੇ ਧੁੱਪ ਲੱਗੇ। ਹੂੰ
ਹਰ ਪੱਤੇ 'ਤੇ ਸਨਲਾਈਟ ਜਾਊਗੀ ਤਾਂ ਉਹਦੀ ਰੋਟੀ ਉਹੀ ਆ। ਮੇਨ ਕੰਸੈਪਟ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਬਹੁਤ ਹੀ ਹਨੇਰੇ ਵਾਲੇ, ਬਹੁਤ ਹੀ ਸੰਘਣੇ ਚੀਜ਼ਾਂ ਨਹੀਂ ਬੀਜਣੀਆਂ ਚਾਹੀਦੀਆਂ, ਧੁੱਪ ਦਾ ਮੈਕਸੀਮਮ ਫਾਇਦਾ ਲੈਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ। ਹੂੰ ਸੋ ਇਹ ਤਾਂ
ਇਹਦੇ 'ਤੇ ਹੀ ਸਾਰੀ ਸਾਡੀ ਮੰਡੀਕਰਨ ਨਿਰਭਰ ਆ। ਫਰਜ਼ ਕਰੋ ਆਪਾਂ ਖੁੱਲ੍ਹੇ ਬਾਗ ਲਗਾਇਓ ਆ, ਉਹ 'ਤੇ ਵਾਈਟ ਫਲਾਈ ਦਾ ਹਮਲਾ ਨਹੀਂ ਹੋਣਾ, ਚਿੱਟੀ ਮੱਖੀ ਦਾ ਹਮਲਾ ਨਹੀਂ ਹੋਣਾ, ਬਹੁਤ ਸਾਫ਼ ਸੁਥਰੇ ਬਾਗ ਰਹਿਣੇ ਆ, ਉਹਦਾ ਮੁੱਲ ਵੀ ਜ਼ਿਆਦਾ ਮਿਲਣਾ, ਖਰਚਾ ਘੱਟ ਆਉਣਾ। ਜਦੋਂ ਮਾੜੇ ਬਾਗ ਹੁੰਦੇ ਆ, 50% ਉਹਦੀ ਪ੍ਰੋਡਿਊਸ ਹੀ ਖਰਾਬ ਹੋ ਜਾਂਦੀ ਆ, ਮਤਲਬ ਉਹ ਵੇਚਣ ਯੋਗ ਨਹੀਂ ਰਹਿੰਦੀ।
ਜੀ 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 ਜੀ।
ਜੇ ਸਾਡੀ 80 ਤੋਂ 90% ਪ੍ਰੋਡਿਊਸ ਵੇਚਣ ਯੋਗ ਰਹਿ ਗਈ ਆ, ਉਹਦਾ ਫਾਇਦਾ ਹੀ ਫਾਇਦਾ ਆ।
ਹੂੰ
ਸੋ ਅਸੀਂ ਇੱਥੋਂ ਸਭ ਤੋਂ ਪਹਿਲਾਂ ਅਸੀਂ ਇੱਥੇ ਗ੍ਰੇਡਿੰਗ ਵੈਕਸਿੰਗ ਯੂਨਿਟ ਲਾਇਆ। ਉਹ ਸਾਡੇ ਇੱਥੇ ਮਾਣਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸੀਗੇ ਸ਼੍ਰੀ ਦੀਪਿੰਦਰ ਜੀ, ਉਹ ਸਾਡਾ ਇੱਥੇ ਦੌਰਾ ਕੀਤਾ ਸਿਟਰਸ ਅਸਟੇਟ ਦਾ।
ਹੂੰ
ਉਹਨਾਂ ਨੇ ਕਿਹਾ ਹੁਣ ਉਹ ਕਿ ਹੁਣ ਤੁਹਾਡੀ ਇੱਕ ਕਸਰ ਰਹਿ ਗਈ ਆ, ਤੁਸੀਂ ਮਾਰਕੀਟਿੰਗ ਵੀ ਖੁਦ ਕਰੋ। ਉਹਨਾਂ ਨੇ ਔਨ the spot 50 lakh ਰੁਪਇਆ ਸ਼ੈੱਡ ਬਣਾਉਣ ਲਈ ਦੇ ਦਿੱਤਾ। ਉਹ ਤੋਂ ਬਾਅਦ ਮੰਡੀ ਬੋਰਡ ਦੇ ਉਹ ਸੈਕਟਰੀ ਬਣ ਗਏ, ਸਾਨੂੰ ਮਸ਼ੀਨ ਵੀ ਉਹਨਾਂ ਨੇ ਉੱਧਰੋਂ ਮੰਡੀ ਬੋਰਡ ਤੋਂ ਦੇ ਦਿੱਤੀ।
ਜੀ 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 ਜੀ।
ਸੋ ਸਾਡਾ ਉਹ ਸਿਲਸਿਲਾ ਪਰਮਾਤਮਾ ਨੇ ਲੋਕਾਂ ਦੇ ਸਹਿਯੋਗ ਨਾਲ, ਅਫਸਰਾਂ ਦੇ ਸਹਿਯੋਗ ਨਾਲ ਕੰਮ ਚੱਲ ਪਿਆ।
ਕਿਸਾਨ ਵੀਰੋ, ਗੱਲ ਇਹ ਆ ਵੀ ਜੇ ਲੋੜ ਆ ਕਿਸੇ ਵੀ ਚੀਜ਼ ਦੀ ਨਾ, ਤਾਂ ਸਾਡੇ ਮਨ 'ਚ ਆ ਤਾਂ ਸਾਨੂੰ ਮਿਲ ਜ਼ਰੂਰ ਜਾਂਦੀ ਆ। ਸੋ ਜਿਸ ਤਰ੍ਹਾਂ ਸਿਟਰਸ ਅਸਟੇਟ ਨੂੰ ਲੋੜ ਸੀ ਇੱਥੇ ਗ੍ਰੇਡਿੰਗ ਮਸ਼ੀਨ ਦੀ, ਤਾਂ ਡੀਸੀ ਸਾਹਿਬ ਨੇ ਹਿੰਮਤ ਕਰਕੇ ਇਹਨਾਂ ਨੂੰ ਮਸ਼ੀਨ ਦਵਾ ਦਿੱਤੀ। ਸੋ ਅੱਜ ਕੰਮ ਵਧੀਆ ਚੱਲ ਪਿਆ। ਅੱਛਾ, ਦੇਖੋ ਜੀ, ਗੱਲ ਇਹ ਹੈ ਵੀ ਤੁਸੀਂ ਸਹੂਲਤਾਂ ਸਾਰੀਆਂ ਦੇ ਰਹੇ ਹੋ, ਫਸਲ ਇੱਕੋ ਦਮ ਮਾਰਕੀਟ 'ਚ ਕਈ ਵਾਰੀ ਨਾ ਫਲ ਇੱਕ ਸੀਜ਼ਨ 'ਚ ਹੀ ਲੱਗਦਾ ਨਾ, ਮਤਲਬ ਕਹਿਣ ਦਾ ਮਹੀਨਾ ਡੇਢ ਮਹੀਨਾ ਫਲ ਆ ਜਿਹੜਾ ਸਿਟਰਸ ਦਾ ਰਹਿੰਦਾ ਆ, ਕਿੰਨੂ ਦਾ ਰਹਿੰਦਾ ਆ, ਤੇ ਹਰ ਕਿਸਾਨ ਵੀਰ ਤਾਂ ਇੱਥੇ ਜਦੋਂ ਲਿਆਊਗਾ ਤਾਂ ਇੱਥੇ ਰਸ਼ ਬੜਾ ਪਿਆ। ਕਿੱਦਾਂ ਫਿਰ ਮੈਨੇਜ ਕਿੱਦਾਂ ਕਰਦੇ ਹੋ ਵੀ ਅੱਜ ਤੂੰ ਲੈ ਆ ਗ੍ਰੇਡਿੰਗ ਕਰਨ ਲਈ, ਅੱਜ ਫਲਾਨਿਆਂ ਤੂੰ ਲੈ ਆ, ਉਹ ਕਿਵੇਂ ਕਰਦੇ ਹੋ ਫਿਰ ਇਹ ਸਾਰਾ ਅਰੇਂਜਮੈਂਟ?
ਇਹ ਸਰ ਬਹੁਤ ਹੀ ਡਿਫੀਕਲਟ ਆ। ਚਲੋ ਫਿਰ ਵੀ ਲੋਕ ਚੰਗੇ ਆ, ਮੰਨ ਜਾਂਦੇ ਆ, ਕਈ ਇੱਕ ਅੱਧਾ ਹੁੰਦਾ ਕੋਈ ਵਾਲੀ, ਪਰ ਆਪਾਂ ਉਹ ਮੈਂ ਵੀ ਕਿਸਾਨੀ ਨਾਲ ਜੁੜਿਆ ਕਰਕੇ ਥੋੜ੍ਹਾ ਜਿਹਾ ਮੰਨ ਕੋਈ ਗੱਲ ਨਹੀਂ ਕਹਿਣਾ, ਪਰ ਔਖਾ ਆ, ਔਖਾ ਆ।
ਹੂੰ ਹੂੰ ਹੂੰ
ਉਹਦੇ ਲਈ ਸਭ ਤੋਂ ਪਹਿਲੀ ਗੱਲ ਆ, ਜਿਹੜਾ ਸਾਡਾ ਗ੍ਰੇਡਿੰਗ ਵੈਕਸਿੰਗ ਯੂਨਿਟ ਆ, ਉੱਦਾਂ ਇਹਦਾ 1.5 ਰੁਪਿਆ ਰੇਟ ਚੱਲਦਾ ਆ।
ਅਤੇ ਅਸੀਂ 75 ਪੈਸੇ ਲੈਂਦੇ ਹਾਂ।
ਅੱਛਾ ਜੀ,
ਆਲਰੇਡੀ 50% ਸਬਸਿਡੀ ਦੇ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਜਿਸ ਕਿਸਾਨ ਵੀਰ ਤੋਂ ਕਰੇਟ ਨਹੀਂ ਹੈਗੇ, ਸਾਡੇ ਤੋਂ 3-4 ਹਜ਼ਾਰ ਕਰੇਟ ਵੀ ਪਿਆ ਉੱਥੇ ਰੱਖਿਆ ਆ, ਉਹ 1.5 ਰੁਪਇਆ ਇੱਕ ਦਿਨ ਦਾ ਖਰਚਾ ਆ। ਉਹ ਜੇ 15-20 ਦਿਨ ਲੈਣੇ ਆ ਤਾਂ ਉਹ ਕਰੇਟ ਲੈ ਕੇ ਆਪਣਾ ਕੰਮ ਸਾਰ ਸਕਦਾ। ਫਲ ਤੋੜਨ ਲਈ ਪੌੜੀ ਦਾ ਪ੍ਰਬੰਧ, ਪੌੜੀਆਂ ਵੀ ਚਾਹੀਦੀਆਂ, ਕਟਰ ਵੀ ਰੱਖੇ ਹੋਏ, ਉਹ ਵੀ ਰੈਂਟ 'ਤੇ ਦਿੰਦੇ ਹਾਂ।
ਕਟਰ ਦਾ ਵੀ ਚਾਹੀਦਾ। ਜੀ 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 ਜੀ।
ਈਵਨ ਅਸੀਂ ਟੋਏ ਕੱਢਣ ਵਾਲੇ ਔਜ਼ਾਰ ਵੀ ਸਭ ਉਹ ਸਾਡੇ ਤੋਂ ਸਾਰਾ ਕੁਛ ਹੈਗਾ ਆ।
ਗੁੱਡ।
ਹੁਣ ਅਸੀਂ ਡਰਿਪ ਇਰੀਗੇਸ਼ਨ ਦਾ ਬਹੁਤ ਰਿਵਾਜ ਆ ਗਿਆ ਆ, ਮਤਲਬ ਪਾਣੀ ਧਰਤੀ ਦਾ ਬਹੁਤ ਦਿਨੋਂ ਦਿਨ ਥੱਲੇ ਜਾ ਰਿਹਾ। ਅਸੀਂ ਟਰੈਂਚ ਕੱਢਣ ਵਾਲੀ ਆਪਾਂ ਇੱਕ ਟਰੈਂਚਰ ਵੀ ਲੈਂਦੇ ਆ। ਇਹ ਤੋਂ ਇਲਾਵਾ ਤੁਸੀਂ ਹੁਣ ਖਾਦਾਂ ਦੀ ਗੱਲ, ਸਾਡੇ ਸਾਰਾ ਪੰਜਾਬ 'ਚ ਜਿਹੜਾ ਇਨਆਰਗੈਨਿਕ ਖਾਦਾਂ ਦਾ ਬਹੁਤ ਜ਼ਿਆਦਾ ਖਰਚਾ ਹੋ ਰਿਹਾ। ਜਿਹੜੀ ਸਾਡੇ ਹੁਸ਼ਿਆਰਪੁਰ ਦੇ ਵਿੱਚ ਸੁਪਰ ਜਿਹੜੀ ਆ, ਜਿਹਨੂੰ ਜੇ DAP ਤੋਂ ਮਿਲਦੀ ਆ, ਸਿੰਗਲ ਸੁਪਰ ਫੋਸਫੇਟ ਤੋਂ ਮਿਲਦੀ ਆ, ਸਾਡੀ ਧਰਤੀ 'ਚ 3 ਤੋਂ 4 ਗੁਣਾ ਜ਼ਿਆਦਾ ਆ।
ਹੂੰ
ਉਹਦੇ ਨਾਲ ਕੀ ਹੋਇਆ, ਜੇ ਛੋਟੇ ਮਾਈਕਰੋ ਨਿਊਟਰੀਐਂਟ ਆ, ਜ਼ਿੰਕ, ਮੈਗਨੀਜ਼, ਮੈਗਨੀਸ਼ੀਅਮ, ਉਹ ਅਨਅਵੇਲੇਬਲ ਹੋ ਗਏ। ਧਰਤੀ ਤਾਂ ਪਏ ਆ ਪਰ ਮਿਲਦੇ ਨਹੀਂ। ਉਹਨਾਂ ਨੂੰ ਕਿੱਦਾਂ ਕਰਨਾ, ਉਹਦੇ ਲਈ ਸਾਡੇ ਹੁਸ਼ਿਆਰਪੁਰ ਇੱਕ ਹੋਰ ਲੈਬ ਬਣਾਈ ਜਿਹੜੀ ਨਾਰਥ ਇੰਡੀਆ 'ਚ ਸਰਕਾਰੀ ਸਿਸਟਮ 'ਚ ਨਹੀਂ ਹੈਗੀ। ਉਹ ਫਾਸਫੋਰਸ ਸੋਲੂਬਲਾਈਜ਼ਰ ਬੈਕਟੀਰੀਆ, PSB, KSB, zinc ਸਾਰੇ ਬਣਾਉਂਦੀ ਆ।
ਹੂੰ
ਉਹ ਅਸੀਂ ਜ਼ਮੀਨ ਦੀ ਟੈਸਟ ਕਰਦੇ ਹਾਂ, ਉਹਦੇ ਹਿਸਾਬ ਨਾਲ ਅਸੀਂ ਇੱਕ ਇੱਥੇ ਡੀਕੰਪੋਜ਼ਰ ਲਿਆ ਆ, ਉਹਦੇ ਖਾਦ ਪਾਉਂਦੇ ਹਾਂ, ਫਿਰ ਉਹਨੂੰ ਖਿਲਾਰ ਦਿੰਦੇ ਹਾਂ।
ਹੂੰ
ਉਹਦੇ ਨਾਲ ਸਾਡੀ 50% ਇਨਆਰਗੈਨਿਕ ਖਾਦਾਂ ਦੀ ਬੱਚਤ ਹੋ ਗਈ, ਜਿਹਦੇ ਨਾਲ ਉਹ ਕਿ ਸਾਰਾ ਕੁਝ ਬੈਲੈਂਸ ਹੋ ਗਿਆ, ਫਾਸਫੋਰਸ ਘੱਟ ਗਈ ਅਤੇ ਪੋਟਾਸ਼ ਵੱਧ ਗਈ, ਬੈਲੈਂਸ ਹੋਣ ਨਾਲ ਸਾਡੀ ਕੁਆਲਿਟੀ ਬਹੁਤ ਬਣ ਗਈ ਆ। ਇਸ ਕਰਕੇ ਸਾਨੂੰ ਉਹਦਾ ਜਿਹੜਾ ਸਵਾਦ ਵੀ ਪੋਟਾਸ਼ ਜੇ ਪੂਰੀ ਹੋ ਜਾਵੇ ਤਾਂ ਮਿੱਠੇ ਹੋ ਜਾਂਦੇ ਆ, ਜੇ ਵੱਧ ਜਾਵੇ ਫਿਰ ਖੱਟੇ ਹੋ ਜਾਂਦੇ ਆ।
ਹੂੰ।
ਮਤਲਬ ਬੈਲੈਂਸ is very important.
ਜੀ ਜੀ ਜੀ।
ਸੋ ਸਾਰਾ ਕੁਝ ਇਕੱਠਾ ਸੁਮੇਲ ਹੀ ਹੈ।
ਬਿਲਕੁਲ ਜੀ, ਬਿਲਕੁਲ। ਹਰ ਤੱਤ ਨੂੰ ਬੈਲੈਂਸ ਰੱਖਿਆ ਜਾਊਗਾ ਤਾਂ ਹੀ ਫਰੂਟ ਦੀ ਕੁਆਲਿਟੀ ਬਣਦੀ ਹੈ ਜੀ, ਤਾਂ ਹੀ ਫਿਰ ਵਧੀਆ ਮਾਰਕੀਟਿੰਗ ਹੁੰਦੀ ਹੈ। ਸੋ ਦੇਖੋ, ਗੱਲ ਇਹ ਵੀ ਗ੍ਰੇਡਿੰਗ ਤੁਹਾਡੇ ਤੋਂ ਕਰਵਾ ਕੇ ਕਿਸਾਨ ਵੀਰ ਲੈ ਕੇ ਜਾ ਸਕਦਾ ਆਪਣੀ ਫਸਲ ਦੀ, ਤੇ ਇਸ ਤੋਂ ਬਾਅਦ ਫਿਰ ਉਹ ਮੰਡੀਕਰਨ ਖੁਦ ਕਰਦਾ ਜਾਂ ਤੁਸੀਂ ਦੂਰ ਦੁਰਾਡੇ ਭੇਜਣ ਦੇ ਵਿੱਚ ਵੀ ਉਹਨਾਂ ਦੀ ਮਦਦ ਕਰਦੇ ਹੋ?
ਸਰ, ਇੱਕ ਸਾਲ ਅਸੀਂ ਨਾ ਅੱਜ 13-14 'ਚ ਇਕੱਠੇ ਹੋ ਕੇ ਕਲੈਕਟਿਵਲੀ ਕੀਤਾ ਸੀਗਾ, ਪਰ ਸਾਡੀ ਜਿਹੜੀ ਇਕਨੋਮਿਕਸ ਆ ਉੱਥੇ ਕੀ ਆਈ ਸੀਗੀ ਕਿ ਜਿੰਨਾ ਕਿਸਾਨ ਕਰ ਲੈ, ਉਹ ਜੇ ਛੋਟੇ ਕਿਸਾਨ ਨੂੰ ਥੋੜ੍ਹਾ ਫਾਇਦਾ ਹੋ ਗਿਆ ਸੀ। ਪਰ ਮੇਨ ਜੋ ਮੇਰਾ 22 ਸਾਲ ਦਾ ਐਕਸਪੀਰੀਅੰਸ ਆ, ਹੁਣ ਸਾਡਾ ਸਮਾਂ ਆ ਗਿਆ ਕਿ ਜ਼ਿਮੀਂਦਾਰ ਨੂੰ ਮੰਡੀਕਰਨ 'ਚ ਉਹਦੀ ਮਦਦ ਕਰਨ ਦੀ। ਹੁਣ ਪਹਿਲੀ ਵਾਰੀ ਸਾਡੀ ਸਿਟਰਸ ਅਸਟੇਟ ਨੇ ਆਪਣੇ ਦੋ ਅਫਸਰਾਂ ਨੂੰ ਸਾਊਥ ਦੀਆਂ ਮੰਡੀਆਂ 'ਚ ਭੇਜਿਆ ਆ, ਜਿਹੜੇ ਉੱਧਰ ਉਹ ਕੇਰਲਾ ਅਤੇ ਤਾਮਿਲਨਾਡੂ ਦੀਆਂ ਸਰਕਾਰਾਂ ਨਾਲ ਉਹ ਤਾਲਮੇਲ ਕਰ ਰਹੇ ਆ। ਉੱਥੇ ਅਸੀਂ ਸਿਟਰਸ ਅਸਟੇਟ ਵੱਲੋਂ ਆਪਣਾ ਕੋਈ ਨਾ ਕੋਈ ਇੱਦਾਂ ਦਾ ਸਿਸਟਮ ਬਣਾਵਾਂਗੇ, ਆਪਣੀ ਪ੍ਰੋਡਿਊਸ ਭੇਜਾਂਗੇ ਅਤੇ ਉਹਨਾਂ ਦੀ ਪ੍ਰੋਡਿਊਸ ਲਵਾਂਗੇ ਅਤੇ ਬਾਈਲੈਟਰਲ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ
ਜਿੱਥੋਂ ਤੱਕ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਸੀਗਾ ਕਿ ਇੱਕੋ ਹੀ ਸਮੇਂ ਸਾਰੀ ਪ੍ਰੋਡਿਊਸ ਆਉਂਦੀ ਆ, ਬਿਲਕੁਲ ਆਉਂਦੀ ਆ।
ਜੀ ਜੀ ਜੀ। ਹੂੰ।
ਉਹਦੇ ਲਈ ਅਸੀਂ ਦੋ ਮੋਬਾਈਲ ਯੂਨਿਟ ਵੀ ਰੱਖੇ ਹੋਆ, ਉਹ ਪਿੰਡ ਖੇਤਾਂ 'ਚ ਲੋਕਾਂ ਦੇ ਪਿੰਡਾਂ 'ਚ ਲਾਇਓ ਆ, ਉੱਥੇ 5-7 ਜ਼ਿਮੀਂਦਾਰ ਇਕੱਠੇ ਹੋ ਕੇ ਇੱਕ ਘਰ 'ਚ ਹੀ ਕਰ ਲੈਂਦੇ ਆ।
ਅੱਛਾ ਜੀ।
ਸੋ ਸਭ ਤੋਂ ਵੱਡੀ ਜਿਹੜੀ ਸਾਨੂੰ ਇੱਥੇ ਹੁਣ ਇੱਕ ਸਾਨੂੰ ਜਿਹੜਾ ਮੁੱਖ ਔਕੜ ਆ ਰਹੀ ਆ, ਘਾਟ ਆ ਸਾਡੇ ਸਿਰੀ, ਸਾਡੇ ਤੋਂ ਕੋਲਡ ਸਟੋਰ ਨਹੀਂ ਹੈਗਾ।
ਹੂੰ।
ਜੇ ਹੁਣ ਅੱਜ ਦਾ ਹੁਣ 8-9 ਰੁਪਏ ਕਿੰਨੂ ਵਿਕਦਾ ਤੇ 24, 25, 30, 35 ਦਿਨਾਂ ਬਾਅਦ ਇਹ ਮਤਲਬ 3 ਤੋਂ 4 ਗੁਣਾ ਵੱਧ ਜਾਂਦਾ।
ਮਹਿੰਗਾ ਵਿਕਣਾ। ਜੀ ਜੀ ਜੀ।
ਟੈਕਨੋਲੋਜੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਨੇ ਦਿੱਤੀ ਹੋਆ ਕਿ ਕਿੰਨੂ 60 ਦਿਨ ਤੱਕ ਰਹਿ ਸਕਦਾ। ਜੇ ਇੱਦਾਂ ਦੇ ਛੋਟੇ ਛੋਟੇ ਕੋਲਡ ਸਟੋਰ ਅਬੋਹਰ 'ਚ ਲੱਗ ਜਾਣ, ਬਾਦਲ ਲੱਗ ਜਾਣ, ਟਾਹਲੀ ਵਾਲਾ ਜੱਟਾਂ ਲੱਗ ਜਾਣ, ਭੁੰਗੇ ਲੱਗ ਜਾਣ, ਨੈਚੁਰਲ ਗਰੋਇੰਗ ਏਰੀਆ 'ਚ ਹਰ ਕਰੋਪ ਲਈ, ਮੈਂ ਨਹੀਂ ਕਹਿੰਦਾ ਸਿਟਰਸ ਲਈ, ਲੀਚੀ ਲਈ, ਹੋਰ ਸਾਰਿਆਂ ਲਈ।
ਸਾਰਿਆਂ ਲਈ ਲੱਗ ਜਾਣ।
ਆਉਣ ਵਾਲਾ ਭਵਿੱਖ ਸਾਡਾ ਕੂਲ ਚੇਨ ਦਾ, ਰੈਫਰੀਜਰੇਸ਼ਨ ਦਾ।
ਗੱਲ ਤਾਂ ਦੇਖੋ ਕਿਸਾਨ ਵੀਰ ਉੱਥੇ ਹੀ ਮੁੱਕਦੀ ਆ, ਜੇ ਸਾਡੇ ਕੋਲ ਸਾਰੀਆਂ ਸਹੂਲਤਾਂ ਹੋਣਗੀਆਂ ਤਾਂ ਅਸੀਂ ਮੁਨਾਫਾ ਵੀ 3-4 ਗੁਣਾ ਕਮਾ ਸਕਦੇ ਹਾਂ। ਕੋਲਡ ਸਟੋਰ ਬਣਾਉਣ ਦੀ ਲੋੜ ਹੈ ਇੱਥੇ, ਥੋੜ੍ਹੀ ਥੋੜ੍ਹੀ ਦੂਰ ਇਕੱਠੇ ਹੋ ਕੇ ਕਿਸਾਨ ਵੀਰ ਬਣਾ ਲੈਣ, ਜਾਂ ਫਿਰ ਇੱਥੇ ਵੱਡਾ ਕੋਲਡ ਸਟੋਰ ਬਣ ਜਾਵੇ। ਗੱਲ ਇਹ ਹੈ ਜੀ ਢੇਰੀ ਸਾਹਿਬ, ਜੇ ਤੁਹਾਡੇ ਮਨ 'ਚ ਇੱਛਾ ਨਾ, ਉਹ ਵੀ ਇੱਥੇ ਬਣ ਜਾਣਗੇ, ਕਿਉਂਕਿ ਤੁਸੀਂ ਇੰਨਾ ਕੁਝ ਬਣਾ ਲਿਆ, ਉਹ ਵੀ ਬਣ ਜਾਣਾ ਆ ਜੇ ਤੁਹਾਡੇ ਮਨ ਦੇ ਵਿੱਚ ਇੱਛਾ ਆ। ਸੋ ਅਸੀਂ ਤਾਂ ਕਹਿੰਦੇ ਹਾਂ ਵੀ ਜਲਦੀ ਇਹ ਕੋਲਡ ਸਟੋਰ ਵੀ ਬਣੇ, ਕਿਸਾਨ ਵੀਰਾਂ ਨੂੰ ਉਹਦਾ ਫਾਇਦਾ ਆ। ਅੱਛਾ, ਗੱਲ ਇਹ ਵੀ ਦੇਖੋ, ਸਿੱਧਾ ਕਿੰਨੂ ਆਉਂਦਾ ਤੁਹਾਡੇ ਕੋਲ, ਤੁਸੀਂ ਗ੍ਰੇਡ ਕਰਕੇ ਕਰੇਟਾਂ 'ਚ ਪਾ ਕੇ ਉਹ ਕਿਸਾਨ ਵੀਰ ਲੈ ਜਾਂਦਾ। ਕੀ ਵੈਕਸ ਕਰਕੇ ਇਹਨੂੰ ਡੱਬਾਬੰਦੀ ਕਰਕੇ ਵੀ ਦੂਰ ਦੁਰਾਡੇ ਭੇਜਦੇ ਹੋ? ਕਿਸਾਨ ਵੀਰਾਂ ਨੂੰ ਕੋਈ ਗਾਈਡੈਂਸ ਇੱਦਾਂ ਦੀ ਦਿੰਦੇ ਹੋ?
ਸਾਰਾ ਜਿਹੜਾ ਬੇਸ ਸਾਡਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ, ਜਿਹੜੀਆਂ ਸਪੈਸੀਫਿਕ ਟ੍ਰੇਨਿੰਗਸ ਆ, ਟੈਕਨੀਕਲ ਟ੍ਰੇਨਿੰਗਸ ਆ, ਉਹ PAU ਦੇ ਅਧਿਕਾਰੀ ਸਾਨੂੰ ਦਿੰਦੇ ਆ।
ਜੀ। ਹੂੰ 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 ਹੂੰ
ਛੋਟੀਆਂ ਟ੍ਰੇਨਿੰਗਸ ਅਸੀਂ ਦਿੰਦੇ। ਜਦੋਂ ਕੋਈ ਵੱਡਾ ਜੇ ਇੰਟਰਪ੍ਰਨਿਓਰ ਨੇ ਬਾਹਰਲੀਆਂ ਦੂਰ ਦਰਾਡੀਆਂ ਮੰਡੀਆਂ 'ਚ ਆਪਣਾ ਮੰਡੀਕਰਨ ਕਰਨਾ, ਉਹਦੇ ਲਈ ਉਹਨੂੰ ਉਹਦੀ ਜਿਹੜਾ ਬਟਨ ਕੱਟ ਤੋੜਨਾ ਬਹੁਤ ਜ਼ਰੂਰੀ ਆ।
ਹੂੰ
ਉਹਨੂੰ ਸੱਟ ਨਾ ਲੱਗੇ, ਉਹਨੂੰ ਕਰੇਟਾਂ 'ਚ ਪਾਉਣਾ, ਉਹਦੀ ਵੈਕਸਿੰਗ ਕਰਨੀ ਅਤੇ ਉਹਨੂੰ ਇੱਕ ਟੈਂਪਰੇਚਰ 'ਤੇ ਰੱਖਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਉਹਦੇ ਵਿੱਚ ਆਪਾਂ ਦੋ ਤਰੀਕੇ ਨਾਲ, ਪਹਿਲਾਂ ਤਾਂ ਕੋਰੀਗੇਟਰ ਬਾਕਸ 'ਚ ਜਾਂਦੇ, 10 ਕਿਲੋ ਦਾ ਬਾਕਸ ਹੁੰਦਾ ਸੀ, ਉਹ 'ਚ ਜਾਂਦਾ ਸੀ।
ਜੀ।
ਹੁਣ ਮਤਲਬ ਕਰੇਟਾਂ 'ਚ ਵੀ ਜਾਣ ਲੱਗ ਪਿਆ। ਸਿੰਗਲ ਟਾਈਮ ਕਰੇਟ ਹੈ, ਟੂ ਟਾਈਮ ਕਰੇਟ ਹੈਗੇ ਆ, ਜਿਹੜੇ ਡਿਸਪੋਜ਼ ਆਫ ਸਿੱਧੇ ਹੀ ਹੋ ਜਾਂਦੇ, ਉਹਦੇ ਵਿੱਚੇ ਹੀ ਮਾਲ ਦੇ ਨਾਲ ਹੀ ਕਰੇਟ ਵਪਾਰੀ ਲੈ ਲੈਂਦਾ। ਉਹਦੇ ਨਾਲ ਜ਼ਿਮੀਂਦਾਰ ਨੂੰ ਬੜੀ ਸੌਖ ਹੋ ਗਈ ਆ ਕਿ ਲਿਆਉਣ ਦਾ ਝੰਜਟ ਨਹੀਂ, ਬਦਲਣ ਦਾ ਝੰਜਟ ਨਹੀਂ।
ਹੂੰ
ਇੱਕ ਉਹਦੇ 'ਚ ਇਰੇਸ਼ਨ ਹੁੰਦੀ ਰਹਿੰਦੀ ਆ, ਮਤਲਬ ਜਿੱਦਾਂ ਆਪਣਾ ਜਿਹੜਾ 500 ਕਿਲੋਮੀਟਰ ਦੂਰ ਜੇ ਬਹੁਤੀ ਗਰਮੀ ਨਹੀਂ ਤਾਂ ਸਧਾਰਨ ਟਰੱਕ 'ਚ ਚੱਲ ਜਾਂਦਾ ਆ।
ਹੂੰ
ਜਿੱਦਾਂ ਹੁਣ ਬੈਂਗਲੌਰ ਆ ਜਾਂ ਜਿੱਥੇ ਗਰਮੀ ਸ਼ੁਰੂ ਹੋ ਜਾਂਦੀ, ਚੇਨਈ ਆ, ਤ੍ਰਿਵੇਂਦਰਮ ਆ, ਉੱਥੇ ਸਾਨੂੰ ਜਿਹੜੀ ਕੂਲ ਚੇਨ ਰਾਹੀਂ ਰੈਫਰੀਜਰੇਟਡ ਵੈਨ 'ਚ ਹੀ ਭੇਜਣਾ ਪਊਗਾ।
ਹੂੰ
ਉਹਦੇ ਲਈ ਫਿਰ ਸਾਡੇ ਤੋਂ ਕੂਲ ਚੇਨ ਸਿਸਟਮ 'ਤੇ ਪ੍ਰੀ ਕੂਲਿੰਗ ਬਹੁਤ ਜ਼ਰੂਰੀ ਆ।
ਹੂੰ।
ਉਸ ਟੈਂਪਰੇਚਰ 'ਤੇ ਆਪਾਂ ਉਹਦੇ ਵਿੱਚ ਰੱਖਾਂਗੇ। It is technical ਥੋੜ੍ਹਾ ਜਿਹਾ ਫਾਰਮਰ ਨੂੰ ਸਾਡੇ ਵੱਲੋਂ ਵੀ ਗਿਆਨ ਦੇਣਾ ਜ਼ਰੂਰੀ ਆ।
ਜ਼ਰੂਰੀ ਹੈ ਜੀ। ਜੀ।
ਮਤਲਬ ਇੱਥੇ ਉਹ ਬਹੁਤ ਆਪਾਂ ਸਪੋਰਟ ਤਾਂ ਹੀ ਕਰ ਸਕਦੇ ਹਾਂ ਕਿ ਸਾਨੂੰ ਵੀ ਗਿਆਨ ਹੋਵੇ।
ਹੂੰ।
ਇਹ ਵੀ ਮੈਂ ਗੱਲਾਂ ਕਿਉਂ ਕਰ ਰਿਹਾ ਹੁਣ ਤੁਸੀਂ ਕਹਿਣਾ ਇਹ ਕਿਉਂ, ਕਿਉਂਕਿ ਪੰਜਾਬ ਸਰਕਾਰ ਨੇ ਮੈਨੂੰ 2011 'ਚ ਮੌਕਾ ਦਿੱਤਾ ਇਜ਼ਰਾਈਲ ਜਾਣ ਦਾ।
ਅੱਛਾ ਜੀ।
ਉੱਥੋਂ ਮੈਂ ਬਹੁਤ ਕੁਝ ਸਿੱਖ ਕੇ ਆਇਆ ਸੀ ਆਹ ਗੱਲਾਂ।
ਹੂੰ।
ਫਿਰ ਇਹ ਤੋਂ ਬਾਅਦ ਮੈਂ ਆਪ ਵੀ ਥੋੜ੍ਹਾ ਘੁੰਮਦਾ ਘੁੰਮਦਾ ਕੁਝ ਸਿੱਖਣ ਦੀ ਚਾਹ ਵੀ ਹੁੰਦੀ ਹੈ ਕਿਸੇ ਨੂੰ।
ਜੀ ਜੀ ਜੀ, ਬਿਲਕੁਲ ਬਿਲਕੁਲ।
ਅਤੇ ਮੋਰ ਓਵਰ ਇਸ ਇਲਾਕੇ ਦਾ ਮੈਂ ਵੀ ਕਿਸਾਨ ਆ, ਫਿਰ ਸਾਡਾ ਦਿਲ ਕਰਦਾ ਕਿ ਮੇਰੀ ਲੋਕ ਮੇਰੇ ਉੱਚੇ ਜਾਣ, ਉਹਨਾਂ ਦਾ ਜੀਵਨ ਪੱਧਰ ਵੀ ਉੱਚਾ ਹੋਵੇ।
ਅੱਛਾ, ਗੱਲ ਇਹ ਵੀ ਦੇਖੋ, ਇਹ ਦੁਆਬੇ ਦੀ ਫਸਲ ਸੀ ਕਿੰਨੂ ਦੀ ਗੱਲ ਕਰੀਏ, ਕਿਉਂਕਿ 70% ਤੁਸੀਂ ਰਕਬਾ ਕਿਹਾ ਵੀ ਕਿੰਨੂ ਹੇਠ ਹੀ ਆ, ਹਨਾ? ਤਾਂ ਮੈਂ ਤਾਂ ਹੀ ਜ਼ਿਆਦਾ ਗੱਲ ਹੁਣ ਕਿੰਨੂ ਦੀ ਇਹਦੇ ਵਿੱਚ ਛੇੜ ਰਿਹਾ ਹਾਂ। ਮਾਲਵੇ ਵੱਲ ਨੂੰ ਵੱਧ ਗਿਆ ਰਕਬਾ, ਹਨਾ? ਉੱਥੋਂ ਦਾ ਪੌਣ ਪਾਣੀ ਵੀ ਇਹਦੇ ਫਿੱਟ ਆ ਗਿਆ। ਕੀ ਹੁਣ ਜੇ ਆਪਾਂ ਤੁਲਨਾ ਕਰੀਏ ਦੁਆਬੇ ਤੇ ਮਾਲਵੇ ਦੀ, ਕੋਈ ਫਰੂਟ ਦੀ ਕੁਆਲਿਟੀ ਦੀ ਵੀ ਫਰਕ ਪੈਂਦਾ?
ਸਰ ਜਿਹੜਾ ਤਾਂ ਉਹਨਾਂ ਦੀ ਅਪੀਅਰੈਂਸ ਬਹੁਤ ਵਧੀਆ, ਸਾਈਜ਼ ਬਹੁਤ ਵਧੀਆ, ਜੂਸ ਕੰਟੈਂਟ ਉਹਨਾਂ ਦਾ ਘੱਟ, ਮਿਠਾਸ ਉਹਨਾਂ ਦੀ ਘੱਟ, ਫਿਜ਼ੀਕਲ ਅਪੀਅਰੈਂਸ ਕਰਕੇ ਉਹਨਾਂ ਦਾ ਰੇਟ ਸਾਡੇ ਨਾਲੋਂ 2-3 ਰੁਪਏ ਵੱਧ ਹੁੰਦਾ।
ਹਾਂ ਹਾਂ। ਅੱਛਾ,
ਇਸ ਸਾਲ ਉਲਟ ਹੋ ਗਿਆ। ਐਤਕੀ ਹੁਸ਼ਿਆਰਪੁਰ ਦਾ ਕਿੰਨੂ 16 ਰੁਪਏ ਵਿਕਦਾ, ਉਹਨਾਂ ਦਾ 13 ਰੁਪਏ ਦਾ।
ਇੱਥੇ ਆਪਾਂ ਇਹੀ ਕਹਿ ਸਕਦੇ ਹਾਂ, ਸੋਇਲ ਦਾ ਫਰਕ ਹੈ, ਮਿੱਟੀ ਦਾ ਫਰਕ ਹੈ ਨਾ, ਪਾਣੀ ਦਾ ਫਰਕ ਹੈ, ਹਵਾ ਪਾਣੀ ਦਾ ਫਰਕ ਹੈ।
ਸਭ ਕੁਝ ਫਰਕ ਆ ਜੀ।
ਸੋ ਤਾਂ ਹੀ ਉਹਨਾਂ ਦੀ ਜਿਹੜੀ ਕੁਆਲਿਟੀ ਹੈ, ਇੰਟੀਰੀਅਰ ਕੁਆਲਿਟੀ ਹੈ ਥੋੜ੍ਹੀ ਜਿਹੀ, ਉਹ ਥੋੜ੍ਹੀ ਡਾਊਨ ਰਹਿੰਦੀ ਹੈ, ਹਨਾ?
ਉਹਨਾਂ ਦੇ ਫਿਜ਼ੀਕਲ ਅਪੀਅਰੈਂਸ ਜ਼ਿਆਦਾ ਕਿ ਉੱਥੇ ਮੀਂਹ ਘੱਟ ਪੈਂਦੇ ਆ, ਬਿਮਾਰੀਆਂ ਘੱਟ ਪੈਂਦੀਆਂ, ਸੋਇਲ 'ਚ ਪੀਐਚ ਆ, ਮੋਰ ਓਵਰ ਵਰਜਨ ਸੋਇਲਸ ਆ, ਉੱਥੇ ਖੇਤੀ ਲੇਟ ਸ਼ੁਰੂ ਹੋਈ ਆ, ਸਨ ਲਾਈਟ ਵੀ ਜ਼ਿਆਦਾ ਮਿਲਦੀ ਉਹਨਾਂ ਨੂੰ।
ਫਿਜ਼ੀਕਲ ਠੀਕ ਆ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਅੱਛਾ ਢੇਰੀ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਆ। ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ, ਅਸੀਂ ਤਾਂ ਆਪਣੇ ਵੱਲੋਂ ਇਹੀ ਚਾਹੁੰਦੇ ਹਾਂ, ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇੱਥੇ ਦੇ ਬਾਗਬਾਨ ਵੀ ਹਮੇਸ਼ਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦੇ ਰਹਿਣ। ਭਵਿੱਖ ਦੀਆਂ ਯੋਜਨਾਵਾਂ ਤੁਹਾਡੀਆਂ ਸਿਟਰਸ ਅਸਟੇਟ ਭੁੰਗੇ ਦੀਆਂ ਕੀ ਨੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਵੱਡਾ ਕੁਝ ਕਰਨਾ ਕਿਸਾਨ ਵੀਰਾਂ ਦੇ ਲਈ?
ਸਰ ਸਭ ਤੋਂ ਪਹਿਲਾਂ ਤਾਂ ਅਸੀਂ ਜ਼ਿਮੀਂਦਾਰਾਂ ਦੇ ਖਰਚੇ ਘਟਾਉਣੇ ਆ। ਕਿੱਦਾਂ ਉਹਦੇ ਖਰਚੇ, ਕਿਉਂਕਿ ਰੇਟ ਨਹੀਂ ਵੱਧ ਰਹੇ, ਖਰਚੇ ਘਟਾ ਕੇ ਕਲੈਕਟਿਵਲੀ ਕੰਮ ਕਰਾਂਗੇ।
ਹਾਂਜੀ
ਜਿਹੜਾ ਹੁਣ ਅਸੀਂ ਆਪਾਂ ਕੋਲਡ ਸਟੋਰ ਖਰੀਦਣ ਜਾ ਰਹੇ, ਮਤਲਬ ਰੈਂਟ 'ਤੇ ਲੈਣ ਜਾ ਰਹੇ ਹਾਂ ਸਾਊਦਰਨ 'ਚ, ਉਹ ਵੀ ਫਸਟ ਸਟੈਪ ਆ ਸਾਡਾ ਕਿ ਅਸੀਂ ਇੱਥੋਂ ਮੰਡੀ 'ਚੋਂ ਇੱਥੋਂ ਮਾਲ ਲੈ ਜਾਇਆ ਕਰਨਾ ਇਕੱਠਾ ਕਰਕੇ, ਉੱਥੇ ਇੱਕ ਅਫਸਰ ਰੱਖ ਦੇਣਾ 3 ਮਹੀਨਿਆਂ ਲਈ, ਉਹ ਹੌਲੀ ਹੌਲੀ ਵੇਚੂਗਾ, ਉਹਦਾ ਜਿਹੜਾ ਪ੍ਰੋਫਿਟ ਆ ਉਹ।
ਜੀ।
ਇੱਕ ਹੋਰ ਪ੍ਰੋਬਲਮ ਇੱਕ ਆ ਸਾਡੀ ਕਿ ਜਿਹੜੀ ਸਾਡੀ ਇਹ ਸੁਸਾਇਟੀ ਆ, ਇਹ ਪ੍ਰੋਫਿਟ ਨਹੀਂ ਬਣ ਸਕਦੇ, ਉੱਥੇ ਯੂਜ਼ ਕਰਾਂਗੇ।
ਹੂੰ ਹੂੰ
ਇਹ ਸੁਸਾਇਟੀ ਐਕਟ 'ਚ ਆ, ਇਹਦਾ ਪ੍ਰੋਫਿਟ ਨਹੀਂ ਕਰਦੇ, ਇਹਨੂੰ ਐਕਸਪੈਂਡ ਕਰ ਸਕਦੇ ਆ। ਉਹਦੇ ਲਈ ਵੀ ਆਪਾਂ ਇੱਕ ਹੋਰ ਸੁਸਾਇਟੀ ਬਣਾਵਾਂਗੇ, ਸੋਚਦੇ ਹਾਂ ਇਹਦਾ ਹੌਲੀ ਹੌਲੀ ਜਿੱਦਾਂ ਜਿੱਦਾਂ ਔਕੜਾਂ ਹੋ ਗਈਆਂ ਉਹਦਾ ਕੋਈ ਨਾ ਕੋਈ ਹੱਲ ਕਰਾਂਗੇ।
ਹੂੰ ਹੂੰ।
ਮਤਲਬ ਇਕੱਠੇ ਹੋਣਾ ਹੀ ਸਾਡੇ ਜਿੱਦਾਂ ਆਪਾਂ ਸੁਣਿਆ ਤਿੰਨ ਚਾਰ ਛਿੱਟੀਆਂ ਜਾਂ ਯੂਨੀਅਨ ਸਟਰੈਂਥ ਆ, ਉਹੀ ਸਾਡੀ ਸਟਰੈਂਥ ਆ।
ਹਾਂ, ਨਹੀਂ ਦੇਖੋ ਜੀ, ਜੇ ਤੁਹਾਡੇ ਮਨ ਦੇ ਵਿੱਚ ਇਹੋ ਜਿਹੀਆਂ ਇੱਛਾਵਾਂ ਨੇ, ਜ਼ਰੂਰ ਪੂਰੀਆਂ ਹੋਣਗੀਆਂ। ਸੋ ਕਿਸਾਨ ਵੀਰੋ, ਇਹ ਸਨ ਡਾਕਟਰ ਜਸਪਾਲ ਸਿੰਘ ਢੇਰੀ ਜੀ, ਜਿਨ੍ਹਾਂ ਨੇ ਸਿਟਰਸ ਅਸਟੇਟ ਵੱਲੋਂ ਬਾਗਬਾਨ ਵੀਰਾਂ ਦੇ ਲਈ ਦਿੱਤੀਆਂ ਜਾਂਦੀਆਂ ਸਹੂਲਤਾਂ ਸੰਬੰਧੀ ਵਿਸਥਾਰ ਨਾਲ ਸਾਨੂੰ ਜਾਣਕਾਰੀ ਦਿੱਤੀ ਹੈ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਪ੍ਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਕੰਮ ਆ ਜਿਹੜਾ ਅੱਗੇ ਹੋਰ ਵਧੇ, ਸਿਟਰਸ ਅਸਟੇਟ ਹੋਰ ਵੀ ਕਿਸਾਨ ਵੀਰਾਂ ਦੀ, ਨਵੇਂ ਕਿਸਾਨ ਵੀਰਾਂ ਨੂੰ ਵੀ ਆਪਣੇ ਨਾਲ ਜੋੜ ਕੇ ਬਾਗਬਾਨੀ ਦੇ ਨਾਲ ਜੋੜਨ, ਫਸਲੀ ਵਿਭਿੰਨਤਾ ਆਵੇ ਤੇ ਸਾਡਾ ਪੰਜਾਬ ਆ ਜਿਹੜਾ ਖੁਸ਼ਹਾਲ ਹੋਵੇ। ਸੋ ਆਓ ਆਪਾਂ ਵੀ ਇਸ ਸਿਟਰਸ ਅਸਟੇਟ ਦੇ ਨਾਲ ਜੁੜੀਏ ਤੇ ਵਧੇਰੇ ਮੁਨਾਫੇ ਵੱਲ ਨੂੰ ਵਧੀਏ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਤੁਹਾਡਾ ਜਸਪਾਲ ਸਿੰਘ ਢੇਰੀ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ ਹੈ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੋ ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।